ਸਭ ਤੋਂ ਪਹਿਲਾਂ ਗੱਲ ਪੰਜਾਬ ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਨਵਾਂ ਉਪਰਾਲਾ ਕੀਤਾ ਹੈ। ਜਲੰਧਰ ਦੇ ਵਿੱਚ ਨਵੇਂ ਸਪੋਰਟਸ ਹੱਬ ਦਾ ਉਦਘਾਟਨ ਕੀਤਾ ਜਾਵੇਗਾ। ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਇਸ ਦਾ ਉਦਘਾਟਨ ਕਰਨਗੇ। 77 ਕਰੋੜ ਰੁਪਏ ਦੇ ਮੈਗਾ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾਵੇਗੀ। ਬਰਲਟਨ ਪਾਰਕ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦਾ ਇਹ ਸਪੋਰਟਸ ਹੱਬ ਖੋਲ੍ਹਿਆ ਜਾਵੇਗਾ। ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਇਹ ਨਵੀਂ ਜਿਹੜੀ ਹੈ ਨਵਾਂ ਉਪਰਾਲਾ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਸਪੋਰਟਸ ਹੱਬ ਦਾ ਉਦਘਾਟਨ ਕੀਤਾ ਜਾਵੇਗਾ। ਨੌਜਵਾਨਾਂ ਨੂੰ ਸਪੋਰਟਸ ਦੇ ਨਾਲ ਜੋੜਿਆ ਜਾ ਰਿਹਾ ਹੈ ਤਾਂ ਕਿ ਨਸ਼ੇ ਤੋਂ ਦੂਰ ਰਹਿਣ। ਸੀਐਮ ਮਾਨ ਹਰ ਆਪਣੇ ਸੰਬੋਧਨ ਦੇ ਵਿੱਚ ਇਹੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਜਦੋਂ ਨੌਜਵਾਨਾਂ ਦੇ ਕੋਲ ਕੰਮ ਹੋਵੇਗਾ, ਉਹਨਾਂ ਦੇ ਕੋਲ ਖੇਡਣ ਦੇ ਲਈ ਖੇਡ ਹੋਣਗੇ, ਤਾਂ ਨਸ਼ੇ ਵੱਲ ਉਹਨਾਂ ਦਾ ਧਿਆਨ ਨਹੀਂ ਜਾਵੇਗਾ। ਤੇ ਪੰਜਾਬ ਦੇ ਵਿੱਚ ਹੁਣ ਖੇਡਾਂ ਨੂੰ ਅੱਗੇ ਵਧਾਉਣ ਦੇ ਲਈ ਸਪੋਰਟਸ ਹੱਬ ਦਾ ਉਦਘਾਟਨ ਕੀਤਾ ਜਾਵੇਗਾ, ਸਪੋਰਟਸ ਕਲੱਬ ਬਣਾਇਆ ਜਾਵੇਗਾ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਜਲੰਧਰ ਤੋਂ ਜੁੜ ਗਏ ਨੇ ਵਿੱਕੀ ਕੰਬੋਜ। ਵਿੱਕੀ, ਕੀ ਕੁਝ ਜਾਣਕਾਰੀ ਹੈ? ਅੱਜ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਆਮ ਆਦਮੀ ਪਾਰਟੀ ਦਾ ਇੱਕ ਨਵਾਂ ਉਪਰਾਲਾ ਦੇਖਣ ਨੂੰ ਮਿਲੇਗਾ ਤੇ ਸਪੋਰਟਸ ਹੱਬ ਦੀ ਸ਼ੁਰੂਆਤ ਕੀਤੀ ਜਾਣੀ ਹੈ।
ਬਿਲਕੁਲ ਪੁਸ਼ਪਾ, ਜਿੱਦਾਂ ਕਿ ਅੱਜ ਸ਼ਾਮ ਦੇ ਸਮੇਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਕੌਮੀ ਕਨਵੀਨਰ ਜਿਹੜੇ ਹੈਗੇ ਨੇ ਅਰਵਿੰਦ ਕੇਜਰੀਵਾਲ, ਉਹ ਰਹਿਣਗੇ ਔਰ ਨਾਲ ਦੀ ਨਾਲ ਜਲੰਧਰ ਦੀ ਲੀਡਰਸ਼ਿਪ ਜਿਹੜੀ ਹੈਗੀ ਉਹ ਵੀ ਰਹੇਗੀ। ਔਰ ਅੱਜ ਇਹਨਾਂ ਵੱਲੋਂ ਇੱਕ ਸਪੋਰਟਸ ਹੱਬ ਜਿਹੜਾ ਬਰਟਨ ਪਾਰਕ ਸੀ, ਕਾਫੀ ਸਮੇਂ ਤੋਂ ਇੱਕ ਕੰਮ ਅੜਿਆ ਪਿਆ ਸੀ ਔਰ ਜਲੰਧਰ ਨੂੰ ਇਸ ਚੀਜ਼ ਦੀ ਲੋੜ ਵੀ ਸੀਗੀ, ਮੰਗ ਵੀ ਸੀਗੀ ਕਿ ਇੱਕ ਸਪੋਰਟਸ ਹੱਬ ਜਿਹੜਾ ਜਲੰਧਰ ਦੇ ਵਿੱਚ ਬਣਾਇਆ ਜਾਵੇ ਔਰ ਅੱਜ ਉਸ ਦਾ ਇਨੌਗਰੇਸ਼ਨ ਜਿਹੜੀ ਹੈਗੀ ਭਗਵੰਤ ਮਾਨ ਵੱਲੋਂ ਕੀਤੀ ਜਾਣੀ ਹੈ। ਔਰ ਇਹਦੇ ਵਿੱਚ ਜਿੱਦਾਂ ਕਿ ਪਹਿਲਾਂ ਵੀ ਇੱਕ ਸੁਰਜੀਤ ਹਾਕੀ ਸਟੇਡੀਅਮ ਅੰਦਰ ਹੈਗਾ, ਇੱਕ ਹੋਰ ਹਾਕੀ ਸਟੇਡੀਅਮ ਅੰਦਰ ਬਣਾਇਆ ਜਾਣਾ, ਉਹਦੇ ਨਾਲ ਬਾਸਕਟਬਾਲ ਦਾ ਇੱਕ ਬਣਾਇਆ ਜਾਣਾ, ਜਿਹੜੀ ਬਾਸਕਟਬਾਲ ਹੈਗੀ ਆ, ਉਹਦੇ ਨਾਲ ਨਾਲ ਵਾਲੀਬਾਲ ਹੈਗਾ, ਇਦਾਂ ਦੇ ਚਾਰ ਪੰਜ ਜਿਹੜੇ ਹੈਗੇ ਸਪੋਰਟਸ ਨੂੰ ਉਤਸ਼ਾਹਿਤ ਕਰਨ ਲਈ ਜਿਹੜਾ ਨੀਂਹ ਪੱਥਰ ਹੈਗਾ ਭਗਵੰਤ ਮਾਨ ਵੱਲੋਂ ਰੱਖਿਆ ਜਾਣਾ।
ਜੀ
ਔਰ ਲੰਬੇ ਸਮੇਂ ਤੋਂ ਜਿਹੜੀ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਦੇਖਦੇ ਹੋਏ ਵੀ ਇਸ ਨੂੰ ਅਵਲ ਦਰਜੇ ਦਾ ਇੱਕ ਸਪੋਰਟਸ ਹੱਬ ਕਿਹਾ ਜਾ ਸਕਦਾ ਕਿ ਜਿਹੜੇ ਨੌਜਵਾਨ ਹੈਗੇ, ਨੌਜਵਾਨ ਪੀੜ੍ਹੀ ਜਿਹੜੀ ਹੈਗੀ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਇਸ ਸਪੋਰਟਸ ਹੱਬ ਜਿਹੜਾ ਉਹ ਸ਼ੁਰੂ ਕੀਤਾ ਜਾਣਾ। ਜੀ
ਜੀ ਵਿੱਕੀ, ਇਸ ਸਪੋਰਟਸ ਕਲੱਬ ਦੇ ਵਿੱਚ ਕੀ ਸਾਰੇ ਨੌਜਵਾਨ ਪਾਰਟਿਸਿਪੇਟ ਕਰ ਸਕਣਗੇ ਜਾਂ ਫਿਰ ਸਿਰਫ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ ਵਿਦਿਆਰਥੀ, ਸਿਰਫ ਉਹੀ ਪਾਰਟਿਸਿਪੇਟ ਕਰ ਸਕਣਗੇ?
ਦੇਖੋ, ਇਹਦੇ ਬਾਰੇ ਹਜੇ ਪੂਰੀ ਜਾਣਕਾਰੀ ਨਹੀਂ ਹੈ। ਫਿਲਹਾਲ ਜਿਹੜੇ ਸਰਕਾਰੀ ਜਿਹੜੇ ਹੈਗੇ ਆ ਉਹ ਤਾਂ ਆਲਰੇਡੀ ਉਹਦੇ ਵਿੱਚ ਪਾਰਟੀਸਪੇਟ ਕਰਨਗੇ ਹੀ। ਹੋ ਸਕਦਾ ਕੋਈ ਪਾਰਟੀਕੂਲਰ ਛੋਟੀ ਮੋਟੀ ਫੀਸ ਰੱਖੀ ਜਾਵੇ ਤਾਂ ਕਿ ਜਿਹੜੀ ਆਮ ਜਨਤਾ ਹੈਗੀ ਉਹ ਵੀ ਇਹਦੇ ਵਿੱਚ ਜਾ ਕੇ ਆਪਣੀ ਸ਼ਮੂਲੀਅਤ ਕਰ ਸਕਣ, ਉਹ ਵੀ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈ ਸਕਣ।
ਜੀ
ਥੋੜ੍ਹੀ ਬਹੁਤੀ ਫੀਸ ਜ਼ਰੂਰ ਇਹਦੇ ਵਾਸਤੇ ਰੱਖੀ ਜਾ ਸਕਦੀ ਹੈ। ਜੀ
ਜੀ, ਤੇ ਨਾਲ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹਿਣਗੇ ਜਦੋਂ ਇਸ ਦਾ ਉਦਘਾਟਨ ਕੀਤਾ ਜਾਵੇਗਾ, ਜਦੋਂ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾਵੇਗੀ।
ਬਿਲਕੁਲ, ਸੀਐਮ ਭਗਵੰਤ ਸਿੰਘ ਮਾਨ ਇੱਥੇ ਰਹਿਣਗੇ, ਨਾਲ ਦੀ ਨਾਲ ਕੌਮੀ ਕਨਵੀਨਰ ਰਹਿਣਗੇ, ਕੈਬਨਿਟ ਮੰਤਰੀ ਮਹਿੰਦਰ ਭਗਤ ਉਹ ਵੀ ਇੱਥੇ ਹੋਣਗੇ, ਪੰਜਾਬ ਪ੍ਰਧਾਨ ਅਮਨ ਅਰੋੜਾ ਹੈਗੇ ਉਹ ਵੀ ਇੱਥੇ ਨਜ਼ਰ ਆ ਸਕਦੇ ਨੇ, ਸ਼ੈਰੀ ਕਲਸੀ ਜਿਹੜੇ ਹੈਗੇ ਉਹ ਵੀ ਇੱਥੇ ਨਜ਼ਰ ਆ ਸਕਦੇ ਨੇ। ਔਰ ਖਾਸ ਕਰਕੇ ਜਿਹੜੇ ਅਸ਼ੋਕ ਮਿੱਤਲ ਹੈਗੇ ਨੇ, ਰਾਜ ਸਭਾ ਮੈਂਬਰ ਹੈਗੇ ਨੇ, ਉਹਨਾਂ ਦਾ ਉਪਰਾਲਾ ਸਦਕਾ ਇਹ ਪ੍ਰੋਜੈਕਟ ਨੂੰ ਲਿਆਂਦਾ ਜਾ ਰਿਹਾ।
ਜੀ
ਔਰ ਨਾਲ ਦੀ ਨਾਲ ਜਿਹੜੇ ਨਵੇਂ ਥਾਪੇ ਗਏ ਇੰਚਾਰਜ ਸੈਂਟਰਲ ਹਲਕੇ ਦੇ ਨਿਤਿਨ ਕੋਹਲੀ, ਉਹ ਵੀ ਇੱਥੇ ਮੌਜੂਦ ਰਹਿਣਗੇ। ਜੀ।
ਠੀਕ ਹੈ ਵਿੱਕੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।